ਕੁਝ ਦਿਨ ਪਹਿਲਾਂ ਬੀਐਸਐਫ ਦੇ ਰਿਟਾਇਰਡ ਸਬ ਇੰਸਪੈਕਟਰ ਦੇ ਘਰ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਪੈਟਰੋਲ ਬੰਬ ਦੇ ਨਾਲ ਹਮਲਾ ਕਰ ਦਿੱਤਾ ਸੀ ਤੇ ਹਮਲਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਅੱਗ ਪੂਰੇ ਘਰ ਦੇ ਵਿੱਚ ਫੈਲ ਗਈ ਸੀ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਇਸ ਪੂਰੇ ਮਾਮਲੇ 'ਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤੇ ਪੈਟਰੋਲ ਬੰਬ ਨਾਲ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ ਤੇ ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਨੇ ਬੰਬ ਬਣਾਉਣ ਦਾ ਤਰੀਕਾ YouTube ਦੇਖ ਕੇ ਸਿੱਖਿਆ ਸੀ ਤੇ ਉਸ ਤੋਂ ਬਾਅਦ ਇਹ ਹਮਲਾ ਕੀਤਾ ਹੈ।
ਹਾਂਜੀ, ਇੱਕ 13/2 ਦਾ ਵਾਕਿਆ ਸੀਗਾ ਜਿਸ ਦੇ ਵਿੱਚ ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈਟਰੋਲ ਬੰਬ ਰਾਹੀਂ ਜਿਹੜੇ ਹੈ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਆਪ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਏ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ। ਔਰ ਜਿਹੜੇ ਹੈ ਇਹ ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਤਿਆਰ ਕੀਤਾ ਸੀ, YouTube ਤੋਂ ਵੇਖ ਕੇ ਕੀਤਾ ਜਾਂ ਬਿਨਾਂ ਕਿਤੇ ਤਿਆਰ ਕੀਤਾ ਸੀ?
ਹਾਂਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ, ਤਾਂ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੋਤਲ ਦੇ ਵਿੱਚ ਤੁਹਾਨੂੰ ਬਰਾਮਦ ਕੀਤਾ ਗਿਆ ਇਹਨਾਂ ਕੋਲ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟੇ।
ਕੁਝ ਦਿਨ ਪਹਿਲਾਂ ਬੀਐਸਐਫ ਦੇ ਰਿਟਾਇਰਡ ਸਬ ਇੰਸਪੈਕਟਰ ਦੇ ਘਰ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਪੈਟਰੋਲ ਬੰਬ ਦੇ ਨਾਲ ਹਮਲਾ ਕਰ ਦਿੱਤਾ ਸੀ ਤੇ ਹਮਲਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਅੱਗ ਪੂਰੇ ਘਰ ਦੇ ਵਿੱਚ ਫੈਲ ਗਈ ਸੀ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਇਸ ਪੂਰੇ ਮਾਮਲੇ 'ਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤੇ ਪੈਟਰੋਲ ਬੰਬ ਨਾਲ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ ਤੇ ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਨੇ ਬੰਬ ਬਣਾਉਣ ਦਾ ਤਰੀਕਾ YouTube ਦੇਖ ਕੇ ਸਿੱਖਿਆ ਸੀ ਤੇ ਉਸ ਤੋਂ ਬਾਅਦ ਇਹ ਹਮਲਾ ਕੀਤਾ ਹੈ।
ਹਾਂਜੀ, ਇੱਕ 13/2 ਦਾ ਵਾਕਿਆ ਸੀਗਾ ਜਿਸ ਦੇ ਵਿੱਚ ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈਟਰੋਲ ਬੰਬ ਰਾਹੀਂ ਜਿਹੜੇ ਹੈ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਆਪ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਿਆ ਜੀ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ ਔਰ ਜਿਹੜੇ ਹੈ ਇਹ ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਬੰਬ ਤਿਆਰ ਕੀਤਾ ਸੀ, YouTube ਤੋਂ ਕੀਤਾ ਸੀ ਜਾਂ ਕਿੰਨੇ ਕੁ ਤਿਆਰ ਕੀਤਾ?
ਹਾਂਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਆ, ਤਾਂ ਉਹ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੰਬ ਸੁੱਟੇ ਗਏ, ਕੋਈ ਬਰਾਮਦ ਕੀਤਾ ਗਿਆ ਇਹਨਾਂ ਕੋਲ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟੇ।